ਤੇ ਪਿੰਡ ਈਸਾਪੁਰ ਦੇ ਨੇੜੇ ਸਤਲੁਜ ਬਾਂਧ ਤੇ ਸ਼ਨੀਵਾਰ ਦੇਰ ਸ਼ਾਮ ਉਸ ਵੇਲੇ ਮਾਹੌਲ ਜੋ ਕਿ ਇਹ ਤਣਾਅਪੂਰਨ ਬਣ ਗਿਆ, ਜਦ ਆਸ-ਪਾਸ ਦੇ ਪਿੰਡਾਂ ਦੇ ਵਾਸੀ ਅਤੇ ਰੇਤ ਠੇਕੇਦਾਰ ਆਮਨੋ ਸਾਹਮਣੇ ਹੋ ਗਏ। ਜਾਣਕਾਰੀ ਮੁਤਾਬਕ ਸਤਲੁਜ ਦਰਿਆ ਅੰਦਰ ਪਿੰਡ ਮੰਡਾਲਾ ਦੀ ਜ਼ਮੀਨ 'ਚ ਰੇਤ ਕਾਰੋਬਾਰੀਆਂ ਦੇ ਵੱਲੋਂ ਸ਼ਨੀਵਾਰ ਸ਼ਾਮ ਰੇਤ ਕੱਢਣ ਦਾ ਕੰਮ ਸ਼ੁਰੂ ਕੀਤਾ ਗਿਆ। ਜਿਵੇਂ ਹੀ ਨੇੜਲੇ ਪਿੰਡਾਂ ਦੇ ਲੋਕਾਂ ਨੂੰ ਇਸ ਬਾਰੇ ਪਤਾ ਲੱਗਾ ਤਾਂ ਉਹ ਬਾਂਧ ਤੇ ਇਕੱਠੇ ਹੋ ਗਏ ਅਤੇ ਬਾਹਰ ਨਿਕਲ ਰਹੇ ਰੇਤ ਦੇ ਟਿੱਪਰ ਰੋਕ ਲਏ ਗਏ। ਇਸ ਤੋਂ ਬਾਅਦ ਰੇਤ ਠੇਕੇਦਾਰਾਂ ਦੇ ਨੁਮਾਇੰਦੇ ਮੌਕੇ ਤੇ ਪੁੱਜੇ। ਉਹਨਾਂ ਕਿਹਾ ਕਿ ਉਹਨਾਂ ਦੇ ਕੋਲ ਰੇਤ ਚੁੱਕਣ ਦੀ ਪੂਰੀ ਮਨਜ਼ੂਰੀ ਹੈ ਅਤੇ ਐਸਡੀਓ ਵੱਲੋਂ ਖੁਦ ਮੌਕੇ ਤੇ ਆ ਕੇ ਕੰਮ ਸ਼ੁਰੂ ਕਰਵਾਇਆ ਗਿਆ ਹੈ। ਪਰ ਦੂਜੇ ਪਾਸੇ ਪਿੰਡ ਵਾਸੀਆਂ ਦੀ ਅਗਵਾਈ ਕਰ ਰਹੇ ਪਰਮਜੀਤ ਸਿੰਘ ਅਤੇ ਮਨਰਾਜ ਸਿੰਘ ਨੇ ਦੱਸਿਆ ਕਿ ਪਿੰਡ ਮੰਡਾਲਾ ਜ਼ਿਲ੍ਹਾ ਨਵਾਂ ਸ਼ਹਿਰ ਦੀ ਹੱਦ ਦੇ ਵਿੱਚ ਪੈਂਦਾ ਹੈ। ਇਸ ਦਾ ਰਸਤਾ ਸਾਡੇ ਪਿੰਡਾਂ ਚੋਂ ਲੰਘਦਾ ਹੈ। ਉਹਨਾਂ ਕਿਹਾ ਕਿ ਅਸੀਂ ਇਸ ਰਸਤੇ ਤੇ ਸਟੇ ਆਰਡਰ ਲਿਆ ਹੋਇਆ ਹੈ ਕਿਉਂਕਿ ਇਹ ਬਾਂਧ ਸਾਡੀ ਜ਼ਮੀਨ ਤੇ ਬਣਿਆ ਹੈ ਅਤੇ ਇਸ ਸੰਬੰਧੀ ਮਾਮਲਾ ਅਦਾਲਤ ਦੇ ਵਿੱਚ ਚੱਲ ਰਿਹਾ ਹੈ। ਉਹਨਾਂ ਦੋਸ਼ ਲਾਇਆ ਕਿ ਰੇਤ ਠੇਕੇਦਾਰ ਅਦਾਲਤ ਦੇ ਵਿੱਚ ਆਪਣਾ ਪੱਖ ਪੇਸ਼ ਕਰਨ ਲਈ ਨਹੀਂ ਜਾ ਰਹੇ। ਉਹਨਾਂ ਸਪਸ਼ਟ ਕੀਤਾ ਕਿ ਕਿਸੇ ਵੀ ਹਾਲਤ ਦੇ ਵਿੱਚ ਇਸ ਬਾਂਧ ਤੋਂ ਰੇਤ ਦੇ ਟਿੱਪਰ ਨਹੀਂ ਜਾਣ ਦਿੱਤੇ ਜਾਣਗੇ। ਮਾਛੀਵਾੜਾ ਸਾਹਿਬ ਤੋਂ ਮਨੀਸ਼ ਸਚਦੇਵਾ ਦੀ ਰਿਪੋਰਟ।
ਇਹ ਨਾ ਜੀ ਅਲਾਟਮੈਂਟ ਹੋਈ ਵੀ ਹੈ। ਇਹਦੇ 'ਚ ਸਾਨੂੰ ਐਸਡੀਓ ਆ ਕੇ, ਨਾਲ ਜੇਈ ਸਾਹਿਬ ਆ ਕੇ ਉਹ ਚਲਾ ਕੇ ਗਏ ਨੇ, ਨਾਲ ਕੈਮਰਾ ਲਾ ਕੇ ਚਲਾ ਕੇ ਗਏ ਨੇ। ਸਰਕਾਰੀ ਤੌਰ ਤੇ ਸ਼ੁਰੂ ਕੀਤਾ ਸੀ। ਹੁਣ ਪਿੰਡ ਵਾਸੀਆਂ ਨੇ ਵਿਰੋਧ ਕੀਤਾ। ਅਸੀਂ ਕਿਸੇ ਦੇ ਇਦਾਂ ਵਿਰੋਧ ਦੇ ਵਿੱਚ ਕੋਈ ਕੰਮ ਨਹੀਂ ਕਰਨਾ ਚਾਹੁੰਦੇ। ਅਗਰ ਕੋਈ ਇਹਨਾਂ ਨਾਲ ਬਹਿ ਕੇ ਸਾਡੀ ਕੋਈ ਸਹਿਮਤੀ ਹੋਊਗੀ, ਸਾਰਾ ਭਾਈਚਾਰਾ ਕਹੂਗਾ ਵੀ ਚਲਾਓ, ਚਲਾਵਾਂਗੇ, ਨਹੀਂ ਅਸੀਂ ਹੁਣ ਤੋਂ ਹੀ ਕੰਮ ਬੰਦ ਕਰਤਾ।
ਸਰ, ਇਹ ਕਿਹੜੀ ਖੱਡ ਚੱਲ ਰਹੀ ਹੈਗੀ ਹੈ, ਕਿਹੜੀ ਜਗ੍ਹਾ ਤੇ ਚੱਲ ਰਹੀ ਹੈ?
ਇਹ ਮੰਡਿਆਲੇ ਦੀ ਖੱਡ ਹੈ ਜੀ, ਗਿੱਲ ਟਰਾਂਸਪੋਰਟ ਦੇ ਨਾਂ ਤੇ ਹੈ।
ਮੰਡਿਆਲਾ ਨਵੇਂ ਸ਼ਹਿਰ ਚ ਪੈਂਦਾ ਜੀ?
ਹਾਂਜੀ।
ਪਰ ਇਹ ਜਿਹੜਾ ਬੰਨ ਹੈ, ਇਹ ਲੁਧਿਆਣੇ ਚ ਪੈਂਦਾ ਜੀ। ਇਹ ਬੰਨ
ਦੇਖੋ, ਇਹ ਬੰਨ ਜਦੋਂ ਗੱਲ ਇਹ ਹੈ ਵੀ ਆਪਾਂ ਕਰਨਾ ਹੀ ਜੇ ਉਦਾਂ ਗੱਲ ਕਰੀਏ, ਸਾਨੂੰ ਜਿੱਦਾਂ ਲੁਧਿਆਣੇ ਐਕਸੀਅਨ ਐਸਸੀ ਨੇ ਕਿਹਾ ਵੀ ਇਹ ਨੋਟੀਫਾਈਡ ਹੈ, ਇਹ ਰੋਪੜ ਤੋਂ ਲੈ ਕੇ ਸਾਰਾ ਚੱਲਦਾ ਹੈ, ਇਹਦੇ ਤੇ ਕੋਈ ਸਟੇ ਨਹੀਂ, ਉਹਨਾਂ ਲਿਖ ਕੇ ਵੀ ਭੇਜਿਆ। ਪਰ ਅਸੀਂ ਇਸ ਗੱਲ 'ਚ ਪੈਣਾ ਹੀ ਨਹੀਂ ਵੀ ਇਹ ਬੰਨ ਦੇ ਸਟੇ ਹੈਗੀ ਜਾਂ ਨਹੀਂ ਹੈਗੀ। ਜਦੋਂ ਅਸੀਂ ਕਿਹਾ ਵੀ ਇਲਾਕਾ ਨਿਵਾਸੀਆਂ ਨੇ ਜਦੋਂ ਕਹਿ ਦਿੱਤਾ, ਅਸੀਂ ਕਿਹਾ ਵੀ ਹੁਣੇ ਬੰਦ ਕਰਤਾ ਜੀ। ਅਸੀਂ ਕਿਸੇ ਦੇ ਵਿਰੋਧ 'ਚ ਕੰਮ ਨਹੀਂ ਕਰਨਾ। ਜੇ ਸਾਰੇ ਕੋਈ ਸਾਡੇ ਨਾਲ ਸਹਿਮਤ ਹੋਣਗੇ ਕੰਮ ਕਰਾਂਗੇ, ਨਹੀਂ ਕਿਸੇ ਦੇ ਖਿਲਾਫ ਚੱਲ ਕੇ ਅਸੀਂ ਕੰਮ ਨਹੀਂ ਕਰਨਾ। ਅਸੀਂ ਸਰਕਾਰ ਤੋਂ ਆਪਣੇ ਪੈਸੇ ਵਾਪਸ ਲੈਣ ਦੀ ਕੋਸ਼ਿਸ਼ ਕਰਾਂਗੇ।
ਸਾਨੂੰ ਨਾ ਵੀਰੇ ਹੁਣੇ ਫੋਨ ਆਇਆ ਸੀਗਾ, ਜਿਵੇਂ ਪਰਮਜੀਤ ਬਾਈ ਜੀ ਉਹਨਾਂ ਨੇ ਦੱਸਿਆ ਵੀ ਇਦਾਂ ਰੇਤੇ ਦਾ ਮਤਲਬ ਟੱਕ ਚਲਾ ਰਹੇ ਨੇ ਉਰੇ। ਕਿ ਇਹਦੇ ਅਕੋਰਡਿੰਗਲੀ ਥੋੜੇ ਦਿਨ ਪਹਿਲਾਂ ਹੀ ਆ, 10-15 ਦਿਨ ਪਹਿਲਾਂ ਦੀ ਉਹ ਗੱਲ ਆ। ਇਹਦੇ ਚ ਨਾ ਤਾਂ ਸਾਡਾ ਜਿਹੜੇ ਬੰਦੇ ਕੋਈ ਟੱਕ ਚਲਾਉਣ ਵਾਲੇ ਉਹਨਾਂ ਨਾਲ ਵਿਵਾਦ ਆ ਜੀ ਕੋਈ, ਤੇ ਨਾ ਉਹਨਾਂ ਦਾ ਸਾਡੇ ਨਾਲ ਕੋਈ ਵਿਵਾਦ ਆ। ਇਹਦੇ ਵਿੱਚ ਵੀ ਗੱਲ ਇਹ ਆ ਵੀ ਇਲਾਕੇ ਦੀ ਗੱਲ ਆ, ਇਹਦੇ ਵਿੱਚ ਕਿਸੇ ਦਾ ਕੋਈ ਪਰਸਨਲ ਤਾਂ ਮੈਟਰ ਹੈ ਨਹੀਂ। ਕਿ ਇਲਾਕੇ ਦੇ ਵਿੱਚ ਸਾਰੇ ਨੇ ਮੀਡੀਆ ਨੂੰ ਸਭ ਤੋਂ ਜ਼ਿਆਦਾ ਮੀਡੀਆ ਨੂੰ ਵੱਧ ਪਤਾ ਵੀ ਦੌਦਪੁਰ ਫਸਿਆ ਤੋਂ ਲੈ ਕੇ ਜਦੋਂ ਉਹਨਾਂ ਪਿਛਲੇ ਹੜ੍ਹ ਆਏ ਨੇ ਪਿਛਲੇ, ਉਦੋਂ ਤੁਸੀਂ ਦੇਖ ਲਓ ਵੀ ਸਾਰਾ ਇਲਾਕਾ ਉੱਥੇ ਇਕੱਠਾ ਹੋ ਕੇ ਬੰਨਾਂ ਨੂੰ ਬਚਾਉਂਦਾ ਰਿਹਾ। ਹਜੇ ਤੱਕ ਕੋਈ ਇਹ ਤਾਂ ਕੰਮ ਚੱਲਦਾ ਦੇਖ ਨਹੀਂ ਰਿਹਾ ਵੀ ਕਿਤੇ ਬੰਨਾਂ ਦੀ ਰਿਪੇਅਰ ਹੋ ਰਹੀ ਹੋਵੇ, ਫਿਰ ਤਾਂ ਇਲਾਕੇ ਦੇ ਲੋਕ ਸੰਤੁਸ਼ਟੀ ਪ੍ਰਗਟ ਕਰਨ ਵੀ ਹਾਂ ਬੰਨਾਂ ਦੀ ਰਿਪੇਅਰ ਹੋ ਰਹੀ ਆ। ਬੰਨ ਤਾਂ ਜਿੱਦਾਂ ਪਹਿਲਾਂ ਸੀਗੇ ਉਦੋਂ ਵੀ ਸ਼ਾਇਦ ਵੱਧ ਤੋਂ ਬੱਤਰ ਹਾਲਤ ਹੋ ਗਈ ਹੋਵੇ, ਪਰ ਕਿਤੇ ਰਿਪੇਅਰ ਤਾਂ ਹੋ ਨਹੀਂ ਰਹੀ। ਜੇ ਉਹਨਾਂ ਟੱਕ ਚੱਲਣ ਦੀ ਗੱਲ ਆ, ਉਹ ਸਾਡੇ ਨਾਲ ਵੀ ਕੰਸਰਨ ਕਰਨ ਦੀ ਲੋੜ ਨਹੀਂ। ਜਿਹੜੀ ਪਾਰਟੀ ਨੇ ਠੇਕਾ ਲਿਆ, ਇਹ ਪਹਿਲਾਂ ਐਮਐਲਏ ਸਾਹਿਬ ਉਦੋਂ ਆਏ ਸੀਗੇ ਮੌਕੇ ਤੇ, ਦਿਆਲਪੁਰਾ ਸਾਹਿਬ, ਉਹਨਾਂ ਨੇ ਮੌਕੇ ਤੇ ਅਫਸਰਾਂ ਨੂੰ ਕਿਹਾ ਸੀ ਵੀ ਮੇਰੇ ਹਲਕੇ ਦੇ ਵਿੱਚ ਕੋਈ ਟੱਕ ਚੱਲੂਗਾ ਨਹੀਂ।
ਚਾਹੇ ਉਹ ਪਰਮਿਸ਼ਨ ਹੈਗੀ ਹੈ, ਚਾਹੇ ਕਿਸੇ ਕੋਲ ਨਹੀਂ ਹੈਗੀ। ਉਹਦੇ ਕਰਕੇ ਇਹ ਆ ਵੀ ਜਦੋਂ ਐਮਐਲਏ ਸਾਹਿਬ ਨੇ ਕਹਿ ਤਾ, ਉਹ ਮੌਜੂਦਾ ਸਰਕਾਰ ਦੇ ਵਿੱਚ ਇਸ ਟਾਈਮ ਮੌਜੂਦਾ ਐਮਐਲਏ ਨੇ, ਉਹਦੇ ਕਰਕੇ ਇਹ ਆ ਵੀ ਸਾਡੇ ਨਾਲ ਜਿਵੇਂ ਹੁਣ ਕਹਿੰਦੇ ਨੇ ਬਾਈ ਜੀ ਉਹਨਾਂ ਨੂੰ ਵੀ ਟਾਈਮ ਦੇ ਕੇ ਗੱਲ ਕਰੋ ਇਲਾਕੇ ਦੇ ਬੰਦਿਆਂ ਨਾਲ। ਮੈਂ ਕਹਿੰਦਾ ਕਿਸੇ ਇਲਾਕੇ ਨਾਲ ਗੱਲ ਕਰਨ ਦੀ ਲੋੜ ਨਹੀਂ ਹੈਗੀ, ਸਿੱਧਾ ਐਮਐਲਏ ਸਾਹਿਬ ਨੂੰ ਮਿਲਣ ਜਾ ਕੇ ਜੀ।
ਹੁਣ ਤੁਹਾਡਾ ਅਗਲਾ ਕੀ ਕਦਮ ਹੈਗਾ ਕਿ ਤੁਸੀਂ ਇਸ ਜਿਹੜਾ ਹੈਗਾ ਇਹਨੂੰ ਚੱਲਣ ਦੇ ਹੱਕ ਵਿੱਚ ਹੈਗੇ ਹੋ ਜਾਂ ਤੁਸੀਂ ਇਹਨੂੰ ਬੰਦ ਕਰਵਾਓਗੇ?
ਬਾਈ ਜੀ ਦੇਖੋ, ਇਲਾਕੇ ਚੱਲਣ ਦੇ ਹੱਕ ਦੇ ਵਿੱਚ ਤਾਂ ਇਲਾਕੇ ਦਾ ਕੋਈ ਬੰਦਾ ਵੀ ਹੋਊਗਾ ਨਹੀਂ ਜੀ। ਕਿਹੜਾ ਬੰਦਾ ਹੋਊਗਾ ਜਿਹੜਾ ਚਾਹੂਗਾ ਵੀ ਸਾਡੇ ਉਰੇ ਬੰਨ ਟੁੱਟ ਜਾਵੇ? ਦੇਖੋ ਵੀਰ ਜੀ, ਗੱਲ ਪਤਾ ਕੀ ਹੈ, ਸਰਕਾਰ ਠੇਕਾ ਦਿੰਦੀ ਆ, ਪਤਾ ਨਹੀਂ ਕਿਹੜੇ ਹਿਸਾਬ ਨਾਲ ਦਿੰਦੀ ਆ, ਡੀਸਿਲਟਿੰਗ ਆ, ਕੁਝ ਵੀ ਆ। ਪਹਿਲਾਂ ਇਹ ਤਾਂ ਦੇਖਣ ਵੀ ਜਦੋਂ ਬੰਨ ਨੇ ਟੁੱਟਣਾ, ਉਹਨੇ ਥੋੜੀ ਦੇਖਣਾ ਵੀ ਇਹ ਡੀਸਿਲਟਿੰਗ ਹੋਈ ਸੀਗੀ, ਇਹ ਸਰਕਾਰ ਨੇ ਇਹਨੂੰ ਮਾਈਨਿੰਗ ਦਾ ਠੇਕਾ ਦਿੱਤਾ ਸੀਗਾ। ਜਦੋਂ ਠੇਕਾ ਦਿੰਦੀ ਆ ਸਰਕਾਰ, ਇਹ ਵੀ ਦੇਖਣ ਵੀ ਲੋਕਾਂ ਦੇ ਕਿੰਨੇ ਘਰ ਉੱਜੜ ਰਹੇ ਨੇ।
ਇੱਕ ਸਰ ਇਹ ਕਹਿ ਰਹੇ ਨੇ ਕਿ ਅਸੀਂ ਇਹਨਾਂ ਨਾਲ ਬੈਠ ਕੇ ਗੱਲਬਾਤ ਕਰਾਂਗੇ, ਉਹ ਗੱਲਬਾਤ ਤੋਂ ਬਾਅਦ ਕਹਿੰਦੇ ਵੀ ਜਿਵੇਂ ਇਹ ਪਿੰਡ ਵਾਲੇ ਸਾਨੂੰ ਕਹਿਣਗੇ ਅਸੀਂ ਉਹਦੇ ਮੁਤਾਬਕ ਜਿਹੜਾ ਹੈਗਾ ਆਪਣਾ ਟੱਕ ਚਲਾਵਾਂਗੇ ਜਾਂ ਨਹੀਂ ਚਲਾਵਾਂਗੇ।
ਦੇਖੋ, ਜਿਹੜੇ ਸਰਦਾਰ ਸਾਹਿਬ ਉਰੇ ਖੜੇ ਸੀਗੇ, ਉਹਨਾਂ ਨੇ ਬਹੁਤ ਵਧੀਆ ਵੇ 'ਚ ਗੱਲ ਕੀਤੀ ਹੈ, ਮੀਡੀਆ ਨੂੰ ਵੀ ਵਾਈਟ ਉਹਨਾਂ ਨੇ ਦਿੱਤੀ ਆ। ਮੈਂ ਕਹਿੰਦਾ ਵੀ ਉਹਨਾਂ ਦੀ ਵੀ ਆਪਾਂ ਵਡੱਪਣ ਕਹਾਂਗੇ, ਜੇ ਉਹ ਕਹਿੰਦੇ ਵੀ ਇਲਾਕੇ ਦੇ ਲੋਕ ਸਹਿਮਤ ਨਹੀਂ ਹੋਣਗੇ ਤਾਂ ਅਸੀਂ ਬਿਲਕੁਲ ਨਹੀਂ ਚਲਾਵਾਂਗੇ ਜੀ। ਇਹ ਤਾਂ ਗੱਲ ਇੱਥੇ ਹੀ ਮੁੱਕ ਜਾਣੀ ਚਾਹੀਦੀ ਆ। ਆਪਾਂ ਕਹਿੰਦੇ ਵੀ ਜੇ ਉਹਨਾਂ ਨੇ ਇਹ ਗੱਲ ਦਾ ਆਪਾਂ ਨੂੰ ਆਸ਼ਵਾਸਨ ਦਿੱਤਾ ਆ ਤੇ ਬਾਕੀ ਇਲਾਕੇ ਦੇ ਪਤਵੰਤੇ ਜਿੰਨੇ ਲੋਕ ਇਕੱਠੇ ਹੋਣਗੇ, ਉਹਦੇ ਵਿੱਚ ਜੇ ਕੋਈ ਗੱਲ ਕਰਨੀ ਵੀ ਹੋਊਗੀ, ਆਪਾਂ ਜਿਵੇਂ ਵੀ ਸਾਰਥਕ ਹੱਲ ਇਹਦਾ ਹੋਊਗਾ ਉਹ ਕੱਢਾਂਗੇ ਜੀ।
ਸਾਡੇ ਕੋਲ ਇੱਕ ਤਾਂ ਬੰਨ ਦੇ ਵਿੱਚ ਸਟੇ ਪਹਿਲਾਂ ਹੀ ਹੈ ਜੀ। ਬਾਕੀ ਜਿਹੜੀ ਇਹ ਗਿੱਲ ਟਰਾਂਸਪੋਰਟ ਕਹਿ ਰਹੇ ਨੇ ਵੀ ਸਾਡਾ ਪਰਮਿਸ਼ਨ ਲਈ ਹੋਈ ਹੈ, ਉਹਦੇ ਅਗੇਂਸਟ ਅਸੀਂ ਕੋਰਟ ਦੇ ਵਿੱਚ ਕੇਸ ਦਾਇਰ ਕਰਿਆ ਹੋਇਆ ਹੈ। ਉੱਥੇ ਇਹ ਗਏ ਨਹੀਂ ਹੈਗੇ, ਠੀਕ ਨਹੀਂ। ਮਾਮਲਾ ਕੋਰਟ ਦੇ ਵਿੱਚ ਹੈ, ਕੋਰਟ ਦੇ ਵਿੱਚ ਜਾ ਕੇ ਇਹ ਆਪਣਾ ਜਵਾਬ ਦਾਵਾ ਦੇ ਸਕਦੇ ਨੇ। ਉਦੋਂ ਐਮਐਲਏ ਸਾਹਿਬ ਨੇ, ਤੁਸੀਂ ਪੱਤਰਕਾਰ ਭਾਈਚਾਰਾ ਵੀ ਵਿੱਚ ਹੀ ਸੀ, ਉਹਨਾਂ ਨੇ ਕਿਹਾ ਸੀਗਾ ਵੀ ਮੈਂ ਇਹ ਚਾਹੇ ਜਾਇਜ਼ ਜਾਂ ਨਜਾਇਜ਼ ਵੀ ਮੈਂ ਇਹ ਚੱਲਣ ਨਹੀਂ ਦੇਣਾ।